ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਇੱਕ ਸ਼ਾਰਟ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਆ। ਪਿੰਡ ਭੋਜੀਆਂ ਖੜੇ ਆ, ਵੀਰ ਪ੍ਰਭਦੀਪ ਸਿੰਘ ਹੋਣਾਂ ਦੇ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਦੋ ਐਨੀਮਲ ਵਿਕਾਊ ਆ, ਇੱਕ ਮੱਝ, ਇੱਕ ਝੋਟੀ ਆਪਾਂ ਤੁਹਾਨੂੰ ਦਿਖਾਈ ਆ, ਠੀਕ ਹੈ ਜੀ, ਤੇ ਇੱਕ ਵਹਿੜ ਤੁਹਾਨੂੰ ਦਿਖਾ ਰਹੇ ਆ। ਪ੍ਰਭਦੀਪ, ਇਹ ਸੂਆ ਤੀਜਾ ਸੂਣੀ ਆ?
ਹਾਂਜੀ, ਤੀਸਰਾ ਸੂਣੀ।
ਤੇ ਇਹਦਾ ਸਮਾਂ ਵੀ ਤਕਰੀਬਨ ਦੱਸਿਆ ਵੀ ਤੁਸੀਂ ਹਫਤਾ ਹਜੇ 6 ਦਿਨ ਬਾਕੀ ਆ।
ਇੰਨਾ ਕੁ ਲੈ ਹੀ ਜਾਣਾ ਜੀ।
ਵੀ ਹਫਤਾ 6 ਦਿਨ ਦੋਸਤੋ ਹਜੇ ਇਹਦਾ ਸਮਾਂ ਬਾਕੀ ਹੈ ਸੂਣ ਦਾ। ਤੇ ਪਿਛਲੇ ਸੂਏ ਕੋਈ ਦੁੱਧ ਰਿਕਾਰਡ ਕੋਈ ਮਿਲਕ ਦਾ ਦੱਸਿਆ ਜੀ?
ਹਾਂਜੀ, 22-23 ਲੀਟਰ ਕੱਢਦੀ ਵੀ।
22-23 ਲੀਟਰ, ਮਤਲਬ ਕਿ 20 ਤੋਂ ਪਲੱਸ ਦੁੱਧ ਚਵਾਉਂਦੀ ਰਹੀ ਆ।
ਹਾਂਜੀ।
ਦੂਜੇ ਸੂਬੇ ਦੇ ਵਿੱਚ।
ਹਾਂਜੀ।
ਹੁਣ ਜਿਹੜਾ ਦੋਸਤੋ ਤੀਜਾ ਸੂਆ ਇਹਨੇ ਸੂਣਾ, ਠੀਕ ਆ ਜੀ। ਬਾਕੀ ਥੱਲਿਓਂ ਲੇਵੇ ਲੂਵੇ ਦੀ ਬੜੀ ਸਾਫ਼ ਆ, ਕਿਸੇ ਰਕਮ ਦੀ ਕੋਈ ਫੋਟ ਨਹੀਂ ਗੀ, ਠੀਕ ਆ ਜੀ। ਚਾਰੇ ਥਣ ਆ ਤੇ ਮੁੱਠੀ ਮੁੱਠੀ ਥਣ ਆ। ਇੱਕ ਵਾਰੀ ਤੁਹਾਨੂੰ ਆਪਾਂ ਤੋੜ ਕੇ ਦਿਖਾ ਰਹੇ ਹਾਂ, ਠੀਕ ਆ ਜੀ। ਰੰਗ ਪ੍ਰਿੰਟ ਬਹੁਤ ਸੋਹਣਾ, ਫੈਸ਼ਨ ਫੂਸ਼ਨ ਵੈੜ ਦਾ ਚੰਗਾ। ਤੀਜਾ ਸੂਆ ਇਸ ਵਕਤ ਜਿਹੜੀ ਆ ਸੂ ਰਹੀ ਹੈ ਕਰਮਾਂ ਵਾਲੀ। 8-7 ਹਫਤਾ ਹਜੇ ਖੰਡ ਮੰਨ ਕੇ ਕੋਈ ਭਰਾ ਤੁਸੀਂ ਸੌਦਾ ਕਰ ਲਿਓ। ਸੋ ਵਜਨ ਕੱਦ ਵੱਡਾ, ਠੀਕ ਆ ਜੀ, ਵਜਨ ਲੋਡ ਵੀ ਪੂਰਾ। ਤੇ ਆਹ ਤੁਹਾਨੂੰ ਇੱਕ ਵਾਰੀ ਥੋੜਾ ਆਪਾਂ ਲਾਗਿਓਂ ਦਿਖਾ ਰਹੇ ਹਾਂ। ਥਣ ਤੁਹਾਨੂੰ ਬਹੁਤ ਵਧੀਆ, ਚੰਗੀ ਸਪੇਸ, ਚੰਗੀ ਵਿਰਲ ਵੰਡ ਦੇ ਉੱਤੇ ਥਣ ਲੱਗਾ। ਤੇ ਬਾਕੀ ਰਹੀ ਗੱਲ ਮੁੱਲ ਦੀ, ਤੇ ਪ੍ਰਭ ਇਹਦੀ ਡਿਮਾਂਡ ਕੀਤੀ ਹੈ 85,000 ਦੀ।
ਹਾਂਜੀ, 85,000।
ਤੇ ਦੇ ਦਾਂਗੇ ਕਿੰਨੇ ਦੀ ਐਂਡ ਤੋਂ ਐਂਡ ਆਪਾਂ?
82 ਦੀ ਦੇ ਦਿਆਂਗੇ।
82,000 ਦੀ।
ਹਾਂਜੀ।
ਲਓ ਵੀ ਐਂਡ ਤੋਂ ਐਂਡ ਜਿਹੜੀ 82,000 ਦੀ ਇਹ ਮਿਲ ਜੂਗੀ। ਡਿਮਾਂਡ ਇਹਦੀ 85,000 ਆ, ਠੀਕ ਆ ਜੀ, ਲੈ ਦੇ 82,000 ਆ। ਸੋ ਬਾਕੀ ਵਹਿੜ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ, ਢਾਂਚਾ ਵੱਡਾ ਵਹਿੜ ਦਾ, ਕੱਦ ਵੱਡਾ, ਫਾੜੀ ਵਾਲਾ ਚੱਡਾ ਲੇਵਾ, ਠੀਕ ਆ ਜੀ। ਸੋ ਤਿੱਪਣ ਇੱਕ ਨੰਬਰ ਆ। ਕੋਈ ਵੀ ਵੀਰ ਆਪਣਾ ਵੀਡੀਓ ਦੇਖ ਕੇ, ਇੱਕ ਸ਼ਾਰਟ ਵੀਡੀਓ ਦੇਖ ਕੇ ਆ ਰਿਹਾ ਤੇ ਤਿੱਪਣ ਦੇ ਵਿੱਚ ਕਿਸੇ ਰਕਮ ਦੀ ਕੋਈ ਮੁਸ਼ਕਲ ਨਹੀਂ ਗੀ। ਬਾਕੀ ਤਿੱਪਣ ਇੱਕ ਨੰਬਰ ਆ, ਠੀਕ ਆ ਜੀ, ਭਾਰ ਪਿੱਛੇ ਦੀ ਕੋਈ ਸਮੱਸਿਆ ਨਹੀਂ ਗੀ। ਸੋ ਦੋ ਹੀ ਐਨੀਮਲ ਨੇ, ਦੋਵੇਂ ਅੱਜ ਫੋਰ ਸੇਲ ਆ, ਠੀਕ ਆ ਜੀ। ਤੇ ਪੂਰੀ ਵੀਡੀਓ ਆਪਾਂ ਕੱਲ 2 ਮਾਰਚ ਨੂੰ ਮਾਰਨਿੰਗ ਅਪਲੋਡ ਕਰ ਦਿਆਂਗੇ।